ਸਤਿ ਸ਼੍ਰੀ ਅਕਾਲ, S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP ਵੀਹ ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ।
PSPCL ਮੁਲਾਜ਼ਮਾਂ ਨੂੰ ਮਾਨ ਸਰਕਾਰ ਦਾ ਤੋਹਫਾ, ਅਧਿਕਾਰੀਆਂ ਦੀਆਂ ਤਨਖਾਹਾਂ 'ਚ ਵੱਡੇ ਪੱਧਰ ਤੇ ਕੀਤਾ ਵਾਧਾ। ਸੰਯੁਕਤ ਕਿਸਾਨ ਮੋਰਚਾ ਦਾ ਦਾਅਵਾ, ਕਿਸਾਨ ਕੋਲ ਗੁਪਤ ਗੱਲਬਾਤ ਦੀ ਮੰਤਰੀਆਂ ਨੂੰ ਭੇਜ ਰਹੀ ਸਰਕਾਰ। ਵੀਡੀਓ ਕਾਨਫਰੰਸਿੰਗ ਰਾਹੀਂ ਅਦਾਲਤ 'ਚ ਪੇਸ਼ ਹੋਏ ਸੀਐਮ ਕੇਜਰੀਵਾਲ, ਸੋਲਾਂ ਮਾਰਚ ਨੂੰ ਹੋਵੇਗੀ ਅਗਲੀ ਸੁਣਵਾਈ। ਜਲੰਧਰ ਤੋਂ ਵੱਡੀ ਖਬਰ, ਸੀਬੀਆਈ ਨੇ ਘਰੋਂ ਚੁੱਕੇ ਰਿਸ਼ਵਤ ਲੈਣ ਵਾਲੇ ਪਾਸਪੋਰਟ ਅਫਸਰ, ਪੱਚੀ ਲੱਖ ਨਕਦੀ ਵੀ ਕੀਤੀ ਬਰਾਮਦ। ਕਿਸਾਨ ਜਥੇਬੰਦੀ ਦਾ ਵੱਡਾ ਐਲਾਨ, ਲੁਧਿਆਣਾ ਵਿੱਚ ਅੱਜ ਅਤੇ ਕੱਲ੍ਹ ਟੋਲ ਪਲਾਜ਼ਾ ਰਹਿਣਗੇ ਬੰਦ। ਤਰਨਤਾਰਨ 'ਚ ਵਾਪਰੀ ਦੁਖਦ ਘਟਨਾ, ਕਾਰ ਦੀ ਟੱਕਰ ਨਾਲ ਬਾਈਕ ਸਵਾਰ ਪਿਓ ਪੁੱਤ ਦੀ ਹੋਈ ਮੌਤ, ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਪਰਤ ਰਿਹਾ ਸੀ ਪਰਿਵਾਰ। ਕਿਸਾਨ ਅੰਦੋਲਨ ਭਖਣ ਲੱਗਿਆ, ਉਗਰਾਹਾਂ ਧੜੇ ਜਾਖੜ ਕੈਪਟਨ ਕੇਵਲ ਸਿੰਘ ਢਿੱਲੋਂ ਦੇ ਘਰ ਅੱਗੇ ਧਰਨਾ ਦੇਣ ਦਾ ਕੀਤਾ ਐਲਾਨ। ਕਿਸਾਨ ਅੰਦੋਲਨ ਦੌਰਾਨ ਸ਼ੰਭੂ ਬਾਰਡਰ ਤੇ ਪੁਲਿਸ ਮੁਲਾਜ਼ਮ ਦੀ ਹੋਈ ਮੌਤ, ਇੱਕ ਦਿਨ ਪਹਿਲਾਂ ਕਿਸਾਨ ਦੀ ਵੀ ਹੋਈ ਸੀ ਮੌਤ। ਆਦਮਪੁਰ ਤੋਂ ਜਲਦ ਸ਼ੁਰੂ ਹੋਣਗੀਆਂ ਉਡਾਨਾਂ, ਸਾਂਸਦ ਰਿੰਕੂ ਨੇ ਮੰਤਰਾਲੇ ਵੱਲੋਂ ਰੂਟ ਵੰਡੇ ਜਾਣ ਦੀ ਦਿੱਤੀ ਜਾਣਕਾਰੀ। ਟਾਈਮਰ ਬੰਬ ਬਣਾਉਣ ਦੇ ਮਾਸਟਰਮਾਈਂਡ ਜਾਵੇਦ ਨੂੰ ਏਟੀਐਸ ਨੇ ਮੁਜ਼ੱਫਰਨਗਰ ਤੋਂ ਕੀਤਾ ਗ੍ਰਿਫਤਾਰ, ਦੰਗਿਆਂ 'ਚ ਹੋਣੀ ਸੀ ਵਰਤੋਂ, ਆਈਬੀ ਨੇ ਸ਼ੁਰੂ ਕੀਤੀ ਜਾਂਚ। ਯੋਗੀ ਸਰਕਾਰ ਦਾ ਵੱਡਾ ਫੈਸਲਾ, ਉੱਤਰ ਪ੍ਰਦੇਸ਼ 'ਚ ਅਗਲੇ ਛੇ ਮਹੀਨਿਆਂ ਤੱਕ ਹੜਤਾਲਾਂ ਤੇ ਲੱਗੀ ਪਾਬੰਦੀ, ਉਲੰਘਣਾ ਕਰਨ ਤੇ ਹੋਵੇਗੀ ਕਾਰਵਾਈ। ਹੁਣ ਭਾਰਤੀ ਸਮੁੰਦਰੀ ਸਰਹੱਦ ਦੀ ਸੁਰੱਖਿਆ ਹੋਵੇਗੀ ਮਜ਼ਬੂਤ, ਰੱਖਿਆ ਮੰਤਰਾਲੇ ਨੇ ਪੰਦਰਾਂ ਗਸ਼ਤੀ ਜਹਾਜ਼ਾਂ ਦੇ ਖਰੀਦ ਨੂੰ ਦਿੱਤੀ ਮਨਜ਼ੂਰੀ। ਪੇਟੀਐਮ ਫਾਸਟੈਗ ਯੂਜ਼ਰਸ ਬੱਤੀ ਬੈਂਕਾਂ ਤੋਂ ਬਣਵਾ ਸਕਦੇ ਹਨ ਫਾਸਟੈਗ, ਰੋਡ ਟੋਲਿੰਗ ਅਥਾਰਟੀ ਦੀ ਐਡਵਾਈਜ਼ਰੀ। ਮੁਕਤਸਰ 'ਚ ਨਸ਼ਾ ਤਸਕਰਾਂ ਤੇ ਪੁਲਿਸ ਦੀ ਵੱਡੀ ਕਾਰਵਾਈ, ਪੁਲਿਸ ਨੇ ਤੇਰਾਂ ਲੱਖ ਦੀ ਜਾਇਦਾਦ ਕੀਤੀ ਸੀਲ। ਟੀਮ ਇੰਡੀਆ ਨੂੰ ਵੱਡਾ ਝਟਕਾ, ਭਾਰਤ ਇੰਗਲੈਂਡ ਤੀਜੇ ਟੈਸਟ ਮੈਚ 'ਚ ਹਿੱਸਾ ਨਹੀਂ ਲੈਣਗੇ ਰਵਿੰਦਰ ਚੰਦਰ ਅਸ਼ਵਿਨ। ਰਿਹਾ ਹੋ ਕੇ ਭਾਰਤ ਪਰਤੇ ਰਿਟਾਇਰਡ ਕਮਾਂਡਰ ਅਮਿਤ ਨਾਗਪਾਲ, ਬੋਲੇ, ਦੂਸਰੇ ਦੇਸ਼ ਜਾਵਾਂਗਾ ਪਰ ਕਤਰ ਕਦੇ ਨਹੀਂ ਜਾਵਾਂਗਾ। ਅੰਮ੍ਰਿਤਸਰ 'ਚ ਲਰਨਿੰਗ ਲਾਇਸੈਂਸ ਦੀ ਆਟੋਮੈਟਿਕ ਅਪਰੂਵਲ ਬੰਦ, ਗਿਆਰਾਂ ਸੌ ਪਚਾਨਵੇਂ ਅਪਰੂਵਲਾਂ ਰੁਕੀਆਂ, ਲੋਕ ਹੋ ਰਹੇ ਸਨ ਏਜੰਟਾਂ ਦਾ ਸ਼ਿਕਾਰ। ਹੁਣ ਇਮਰਾਨ ਖਾਨ ਦੀ ਪਾਰਟੀ ਨਿਭਾਵੇਗੀ ਵਿਰੋਧੀ ਧਿਰ ਦੀ ਭੂਮਿਕਾ, ਚੋਣਾਂ 'ਚ ਧਾਂਦਲੀ ਵਿਰੁੱਧ ਖੋਲ੍ਹੇਗੀ ਮੋਰਚਾ। ਨਿਊ ਜਰਸੀ 'ਚ ਰਿਹਾਇਸ਼ੀ ਇਮਾਰਤ 'ਚ ਅੱਗ ਲੱਗਣ ਦੀ ਘਟਨਾ ਤੋਂ ਬਾਅਦ ਭਾਰਤੀ ਵਣਜ ਦੂਤਾਵਾਸ ਨੇ ਜਾਰੀ ਕੀਤਾ ਬਿਆਨ, ਸਾਰੇ ਭਾਰਤੀ ਵਿਦਿਆਰਥੀ ਹਨ ਸੁਰੱਖਿਅਤ। ਹਿਜ਼ਬੁੱਲਾਹ ਨੇ ਇਜ਼ਰਾਈਲ ਨੂੰ ਖੂਨ ਦੇ ਬਦਲੇ ਖੂਨ ਦੀ ਦਿੱਤੀ ਧਮਕੀ, ਕਿਹਾ ਚੁਕਾਉਣੀ ਪਵੇਗੀ ਲੇਬਨਾਨੀ ਨਾਗਰਿਕਾਂ ਦੀ ਮੌਤ ਦੀ ਕੀਮਤ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ S M Z news.